ਨੇਮ ਵੀ ਪ੍ਰੇਮ ਤੋਂ ਬਿਨਾਂ ਨਹੀਂ ਪੁੱਗਦਾ। ਜਿੱਥੇ ਪ੍ਰੇਮ ਹੋਵੇ ਨੇਮ ਉਹੀ ਨਿਭਾ ਸਕਦਾ ਏ, ਪ੍ਰੇਮ ਤੋਂ ਬਿਨਾਂ ਨੇਮ ਨੇਮ ਨਿਭ ਹੀ ਨਹੀਂ ਸਕਦਾ। ਇਹ ਮਤ ਭੁਲੇਖਾ ਰੱਖਣਾ ਕਿ ਸ਼ਾਇਦ ਲਗਾਤਾਰ ਨੇਮ ਨਿਭਾ ਲਵਾਂਗੇ, ਨਿਭਾਏਗਾ ਉਹ ਜਿਹੜਾ ਪ੍ਰੇਮ ਹੋਵੇਗਾ। ਦੁਨਿਆਵੀ ਲਾਲਸਾ ਵਾਲਾ ਬੰਦਾ, ਦੁਨਿਆਵੀ ਸਮਾਜ ਦੀਆਂ ਇੱਛਾਵਾਂ ਰੱਖਣ ਵਾਲਾ ਬੰਦਾ ਨੇਮੀ ਨਹੀਂ ਹੋ ਸਕਦਾ। ਉਹ ਓਨੀ ਦੇਰ ਗੁਰੂ ਘਰ ਦੇ ਵਿੱਚ ਆ ਰਿਹਾ ਹੈ ਜਿੰਨੀ ਦੇਰ ਕੋਈ ਨਾ ਕੋਈ ਮੰਗ ਪੂਰੀ ਨਹੀਂ ਹੋਈ। ਜਿਸ ਦਿਨ ਮੰਗ ਪੂਰੀ ਹੋ ਗਈ, ਉਹਨੂੰ ਫਿਰ ਮੇਰੇ ਗੁਰੂ ਸਾਹਿਬ ਕਹਿੰਦੇ ਨੇ, ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤ ਪਿਆਰੀ ਸੀ, ਦਾਤ ਮਿਲ ਗਈ ਹੈ, ਦਾਤ ਮਿਲ ਗਈ ਹੈ ਤੇ ਹੁਣ ਦਾਤਾਰ ਭੁੱਲ ਗਿਆ ਹੈ, ਦਾਤਾਰਾ ਭੁੱਲ ਗਿਆ ਹੈ। ਪ੍ਰੇਮ ਜਿਹਨੇ ਦਿੱਤੀ ਹੈ ਉਹਦੇ ਨਾਲ ਨਹੀਂ ਪਿਆ, ਦਾਤ ਨਾਲ ਪੈ ਗਿਆ। ਪ੍ਰੇਮੀ ਬੰਦਾ, ਪ੍ਰੇਮ ਸੁਭਾਅ ਵਾਲਾ ਬੰਦਾ, ਜਿਹਦਾ ਪ੍ਰੇਮ ਹੋਵੇਗਾ ਨੇਮ ਉਹਦਾ ਹੀ ਹੋਵੇਗਾ। ਅੰਮ੍ਰਿਤ ਵੇਲੇ ਦਾ ਨੇਮ ਵੀ ਪ੍ਰੇਮ ਰੱਖਣ ਵਾਲਿਆਂ ਦਾ ਹੁੰਦਾ ਹੈ। ਦੁਨਿਆਵੀ ਲਾਲਸਾਵਾਂ ਰੱਖਣ ਵਾਲੇ ਅੰਮ੍ਰਿਤ ਵੇਲੇ ਦਾ ਨੇਮ ਵੀ ਨਹੀਂ ਨਿਭਾ ਸਕਦੇ। ਪ੍ਰੇਮ ਦੀ ਖੇਡ ਵੇਖਣੀ ਹੈ ਤੇ ਸਿੱਖ ਇਤਿਹਾਸ ਦੇ ਪੰਨਿਆਂ ਨੂੰ ਫਰੋਲ ਕੇ ਵੇਖ ਲਓ, ਬੜੇ ਵੱਡੇ ਵੱਡੇ ਪ੍ਰੇਮ ਦੀ ਖੇਡ ਦੇ ਉੱਪਰ ਚੱਲਣ ਵਾਲੇ ਸੂਲੀ ਤੇ ਤੇ ਚੜ੍ਹ ਗਏ, ਪਰ ਉਹਨਾਂ ਨੇ ਪ੍ਰੇਮ ਦੇ ਰੰਗ ਦੇ ਵਿੱਚ ਕੋਈ ਫਿੱਕਾਪਨ ਆਉਣ ਨਹੀਂ ਦਿੱਤਾ, ਕਦੇ ਘੱਟ ਕੋਈ ਆਉਣ ਨਹੀਂ ਦਿੱਤੀ। ਦੁਨਿਆਵੀ ਤੌਰ ਤੇ ਅਸੀਂ ਵੇਖਦੇ ਹਾਂ ਵੱਡੇ ਵੱਡੇ ਪ੍ਰੇਮ ਗਥਾਵਾਂ ਜਦੋਂ ਅਸੀਂ ਪੜ੍ਹਦੇ ਹਾਂ, ਪਰ ਸਿੱਖ ਫਲਸਫੇ ਦੇ ਵਿੱਚ ਬੜੇ ਵੱਡੀਆਂ ਪ੍ਰੇਮ ਦੀਆਂ ਗਥਾਵਾਂ ਨੇ। ਆ ਜਿਸ ਸਥਾਨ ਤੇ ਅਸੀਂ ਬੈਠੇ ਹਾਂ, ਦੂਰ ਕੀ ਜਾਣਾ ਹੈ, ਇਸ ਸਥਾਨ ਤੇ ਇੱਕ ਪਾਸੇ ਆਰਾ, ਇੱਕ ਪਾਸੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ, ਇੱਕ ਪਾਸੇ ਜ਼ਿੰਦਗੀ ਦੀਆਂ ਸੁੱਖ ਸਹੂਲਤਾਂ ਨੇ, ਆਜ਼ਾਦੀ ਹੈ, ਇੱਕ ਪਾਸੇ ਮੌਤ ਨਜ਼ਰ ਆਉਂਦੀ ਪਈ ਹੈ। ਜਲਾਦ ਬੇਸ਼ੱਕ ਪੁੱਛਦਾ ਵੀ ਪਿਆ ਏ, ਦੱਸ ਕੀ ਕਬੂਲ ਹੈ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਸੂਲੀ ਤੇ ਚੜ੍ਹਨਾ, ਸ਼ਹੀਦ ਹੋਣਾ ਕਿ ਜਾਂ ਆਜ਼ਾਦੀ ਕਬੂਲ ਹੈ, ਦੁਨੀਆ ਦੀਆਂ ਦੌਲਤਾਂ ਕਬੂਲ ਨੇ, ਸੁੱਖ ਭਰੀ ਜ਼ਿੰਦਗੀ ਕਬੂਲ ਹੈ। ਪਰ ਪ੍ਰੇਮ ਵਾਲੇ ਨੇ ਕਿਹਾ ਕੀ ਹੈ, ਭਾਵੇਂ ਨਫਾ ਹੋਵੇ ਭਾਵੇਂ ਨੁਕਸਾਨ ਹੋਵੇ, ਪ੍ਰੇਮ ਰੱਖਣ ਵਾਲਾ ਇਹ ਨਹੀਂ ਵੇਖਦਾ। ਤੇ ਮੈਂ ਇਹ ਵੀ ਬੇਨਤੀ ਕਰ ਦੇਵਾਂ, ਆਸਾ ਕੀ ਵਾਰ ਦਾ ਜਦੋਂ ਅਸੀਂ ਇਹ ਸ਼ਬਦ ਪੜ੍ਹਦੇ ਹਾਂ ਕਿ ਆਸ਼ਿਕ ਕੌਣ ਹੈ, ਆਸ਼ਿਕ ਉਹ ਹੈ ਜਿਹੜਾ ਲੇਖੇ ਜੋਖੇ ਤੋਂ ਬਾਹਰ ਹੋ ਕੇ ਚੱਲਦਾ ਹੈ। ਆਸ਼ਿਕ ਉਸ ਨੂੰ ਨਹੀਂ ਕਿਹਾ ਜਾਂਦਾ ਜਿਹੜਾ ਲੇਖੇ ਜੋਖੇ ਕਰਨ ਲੱਗ ਪੈਂਦਾ ਹੋਵੇ। ਲੇਖੇ ਜੋਖੇ ਕਰਨ ਵਾਲਾ ਆਸ਼ਿਕ ਨਹੀਂ, ਉਹ ਤੇ ਸੁਦਾਗਰ ਹੋ ਸਕਦਾ ਹੈ। ਪ੍ਰੇਮ ਦੀ ਭਾਵਨਾ ਰੱਖਣ ਵਾਲਾ ਲੇਖੇ ਜੋਖੇ ਨਹੀਂ ਕਰਦਾ। ਕੀ ਨਫਾ ਹੋਇਆ ਹੈ, ਕੀ ਨੁਕਸਾਨ ਹੋਇਆ ਹੈ, ਕੀ ਮਿਲਿਆ ਹੈ, ਕੀ ਨਹੀਂ ਮਿਲਿਆ, ਉਹ ਤੇ ਪ੍ਰੇਮ ਦੀ ਧਾਰਾ ਦੇ ਵਿੱਚ ਰਹਿੰਦਾ ਵਹਿੰਦਾ ਹੋਇਆ ਆਪਣੇ ਗੁਰੂ ਦੇ ਸੰਬੰਧੀ ਇੱਕ ਅਕੀਦਾ ਭੇਂਟ ਕਰਦਾ ਹੋਇਆ ਪ੍ਰੇਮ ਲੈ ਕੇ ਚੱਲਦਾ ਹੈ। ਇੱਥੇ ਪੁੱਛਿਆ ਗਿਆ ਸੀ ਸਿੱਖਾਂ ਨੂੰ ਕਿ ਗੁਰੂ ਤੇਗ ਬਹਾਦਰ ਮਹਾਰਾਜ ਦੇ ਨਾਲ ਰਹਿਣਾ ਹੈ ਕਿ ਜਾਂ ਦੁਨਿਆਵੀ ਸੁੱਖ ਸਹੂਲਤਾਂ ਮੰਨਣੀਆਂ ਨੇ। ਤੇ ਪ੍ਰੇਮ ਵਾਲਿਆਂ ਨੇ ਕਹਿ ਦਿੱਤਾ ਸੀ, ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਕਬੂਲ ਨੇ, ਸਾਨੂੰ ਸੁੱਖ ਸਹੂਲਤਾਂ ਕਬੂਲ ਨਹੀਂ। ਇੱਥੇ ਭਾਈ ਮਤੀ ਦਾਸ ਵਰਗਿਆਂ ਨੇ ਕਹਿ ਦਿੱਤਾ ਸੀ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਐ ਦਾਤਾ, ਮੈਨੂੰ ਇਹ ਆਰਾ ਤੇ ਚੰਗਾ ਲੱਗਦਾ ਹੈ, ਪਰ ਮੈਨੂੰ ਤੇਰਾ ਪਿੱਠ ਤੇਰੀ ਕਬੂਲ ਨਹੀਂ। ਮੈਨੂੰ ਆਰਾ ਕਬੂਲ ਹੈ, ਮੈਂ ਹੱਸਦਾ ਹੱਸਦਾ ਦੋ ਟੋਟੇ ਹੋ ਜਾਵਾਂਗਾ, ਪਰ ਮੈਨੂੰ ਤੇਰੀ ਪਿੱਠ ਕਬੂਲ ਨਹੀਂ। ਤੂੰ ਮੇਰੇ ਵੱਲ ਇੱਕ ਵਾਰ ਵੇਖ, ਇੱਕ ਵੱਲ ਝਾਤ ਮਾਰ, ਤੇਰਾ ਮੁਖ ਮੇਰੇ ਵੱਲ ਹੋਵੇ, ਮੇਰਾ ਮੁਖ ਤੇਰੇ ਵੱਲ ਹੋਵੇ, ਬਸ ਇਹੀ ਮੇਰੇ ਅੰਦਰ ਦੀ ਇੱਛਾ ਹੈ। ਜਲਾਦ ਨੇ ਵੀ ਕਹਿ ਦਿੱਤਾ ਸੀ ਕਿ ਇੱਕ ਨੁੱਕਰੇ ਖੜਾ ਜਲਾਦ ਆਖੇ, ਮਤੀ ਦਾਸ ਨਾ ਦੂਸਰੀ ਗੱਲ ਹੋਵੇ, ਆਖਰੀ ਇੱਛਾ ਹੀ ਤੇ ਦੱਸ ਕੋਈ, ਪੂਰੀ ਇਸੇ ਵੇਲੇ ਘੜੀ ਪਲ ਹੋਵੇ। ਮਤੀ ਦਾਸ ਮੋੜਵਾਂ ਜਵਾਬ ਦਿੱਤਾ, ਸਦਰ ਮੇਰੀ ਜੇ ਇੱਕ ਹੱਲ ਹੋਵੇ, ਜਦੋਂ ਮੇਰੇ ਸੀਸ ਉੱਤੇ ਚੱਲੇ ਆਰਾ, ਮੇਰਾ ਮੁਖ ਗੁਰ ਪਿੰਜਰੇ ਵੱਲ ਹੋਵੇ। ਇਹ ਹੈ ਪ੍ਰੇਮ ਦੀ ਖੇਡ, ਇਹ ਹੈ ਪ੍ਰੇਮ ਦੇ ਉੱਪਰ ਚੱਲਣ ਵਾਲਿਆਂ ਦੀ ਖੇਡ। ਆਸ਼ਿਕ ਸੇਈ ਨਾਨਕਾ ਜਿਨ ਮਨ ਵਸਿਆ ਸੋਏ, ਆਸ਼ਿਕ ਇਹ ਨਾ ਆਖੀਐ ਲੇਖੈ ਵਰਤੇ ਸੋਏ। ਜਿਹੜਾ ਲੇਖਾ ਜੋਖਾ ਹੀ ਕਰਨ ਲੱਗ ਪਿਆ, ਉਹ ਕਾਹਦਾ ਆਸ਼ਿਕ ਹੋਇਆ? ਪ੍ਰੇਮ ਦੇ ਵਿੱਚ ਤੇ ਆਪਣਾ ਆਪ ਲਟਾਉਣਾ ਹੁੰਦਾ ਹੈ, ਪ੍ਰੇਮ ਦੇ ਵਿੱਚ ਤੇ ਆਪਣਾ ਆਪ ਅਰਪਣ ਕਰਨਾ ਹੁੰਦਾ ਹੈ। ਪ੍ਰੇਮ ਦੇ ਵਿੱਚ ਕੋਈ ਮੰਗ ਥੋੜਾ ਹੁੰਦੀ ਹੈ, ਪ੍ਰੇਮ ਦੇ ਵਿੱਚ ਕਦੇ ਮੰਗ ਨਹੀਂ ਹੋਇਆ ਕਰਦੀ, ਪ੍ਰੇਮ ਦੇ ਵਿੱਚ ਨਫਾ ਨੁਕਸਾਨ ਨਹੀਂ ਵੇਖਿਆ ਜਾਂਦਾ। ਪ੍ਰੇਮ ਦੀ ਧਾਰਾ ਜਦੋਂ ਵਹਿੰਦੀ ਹੈ, ਹਾਲਾਂਕਿ gurbani ਦੇ ਇਹ ਬੋਲ ਨੇ ਕਿ ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਮੇਰੇ ਗੁਰੂ ਦੀ ਬੋਲੀ ਹੀ ਪ੍ਰੇਮ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਨੇਮ ਉਹਨਾਂ ਦਾ ਨਿਭਦਾ ਜਿਹੜੇ ਪ੍ਰੇਮ ਰੱਖਣ ਵਾਲੇ ਹੁੰਦੇ ਨੇ। ਇਸ ਗੱਲ ਨੂੰ ਪੱਕਾ ਕਰ ਲਓ, ਪ੍ਰੇਮੀ ਬੰਦਿਆਂ ਦਾ ਨੇਮ ਨਿਭਦਾ ਹੈ। ਇੱਥੇ ਗੁਰਮੁਖ ਪਿਆਰੇ ਬੜੇ ਆਉਂਦੇ ਨੇ, ਨੇਮੀ ਲਗਾਤਾਰ ਵੇਖੀਦੇ ਨੇ, ਪਰ ਪ੍ਰੇਮ ਦੀ ਭਾਵਨਾ ਰੱਖਣ ਵਾਲਾ ਨੇਮ ਨਿਭਾ ਸਕਦਾ ਹੈ। ਪ੍ਰੇਮ ਦੀ ਭਾਵਨਾ ਰੱਖਣ ਵਾਲਾ ਅੰਮ੍ਰਿਤ ਵੇਲੇ ਨਿੱਤਾ ਪ੍ਰਤੀ ਉੱਠ ਸਕਦਾ ਹੈ। ਪ੍ਰੇਮ ਦੇ ਨਾਲ ਚੱਲਣ ਵਾਲਾ ਨਿੱਤਾ ਪ੍ਰਤੀ ਗੁਰੂ ਘਰ ਦੇ ਵਿੱਚ ਆ ਸਕਦਾ ਹੈ, ਦੂਜਾ ਕੋਈ ਆ ਨਹੀਂ ਸਕਦਾ। ਸਾਰੀ ਖੇਡ ਪ੍ਰੇਮ ਦੀ ਹੈ ਤੇ ਪ੍ਰੇਮ ਦੇ ਪਰਥਾਏ, ਪ੍ਰੇਮ ਦੇ ਵਿੱਚ ਸਿਰ ਵੀ ਭੇਟਾ ਕਰ ਦਿੱਤਾ ਜਾਂਦਾ ਹੈ, ਸਿਰ ਦੇ ਦਿੱਤਾ ਜਾਂਦਾ ਹੈ। ਗੁਰੂ ਦੀ ਅਸੀਸ ਪ੍ਰੇਮ ਦੇ ਨਾਲ ਮਿਲਣੀ ਹੈ, ਦੁਨਿਆਵੀ ਦੌਲਤਾਂ ਦੇ ਨਾਲ ਗੁਰੂ ਦੀ ਅਸੀਸ ਨਹੀਂ ਮਿਲਦੀ। ਭਾਰਤ ਵਰਸ਼ ਦੇ ਵਿੱਚ ਜਦੋਂ ਅਸੀਂ ਰਾਵਣ ਦੀ ਗੱਲ ਕਰਦੇ ਹਾਂ, ਮੈਨੂੰ ਬੋਲ ਯਾਦ ਆ ਗਏ, ਗੱਲ ਕਰਦੇ ਹਾਂ ਕਰਦੇ ਹਾਂ ਮੈਂ ਤੁਹਾਡੇ ਸਮਕਸ਼ ਰੱਖ ਦਿੰਦਾ ਹਾਂ। ਚੌ ਬੋਲੇ ਬਾਣੀ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਸੰਮਨ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੁੱਤੇ ਰੰਕ ਨਹਿ ਜਿਸ ਦੇ ਸਿਰ ਦੀਨੇ ਕਾਟ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਕਹਿੰਦੇ ਜੇ ਪੈਸਿਆਂ ਦੇ ਨਾਲ ਜੇ ਅਸੀਸ ਕਿਸੇ ਗੁਰਮੁਖ ਪਿਆਰੇ ਦੀ, ਮਹਾਂਪੁਰਸ਼ ਦੀ ਮਿਲਦੀ ਹੋਵੇ, ਫਿਰ ਰਾਵਣ ਕਿਹੜਾ ਗਰੀਬ ਸੀ, ਰਾਵਣ ਕਿਹੜਾ ਕੰਗਾਲ ਸੀ? ਪੈਸੇ ਵਾਲਾ ਸੀ, ਦੌਲਤ ਵਾਲਾ ਸੀ, ਸ਼ੋਹਰਤ ਵਾਲਾ ਸੀ, ਹੀਰੇ ਮੋਤੀ ਉਹਦੇ ਘਰ ਦੇ ਵਿੱਚ ਮੌਜੂਦ ਸਨ, ਰਾਜਾ ਸੀ, ਲੰਕੇਸ਼ ਅਖਵਾਉਂਦਾ ਸੀ ਆਪਣੇ ਆਪ ਨੂੰ। ਪਰ ਸ਼ਿਵ ਜੀ ਦੇ ਅੱਗੇ ਜੇ ਕੁਝ ਭੇਟਾ ਕੀਤਾ ਹੈ ਤੇ ਆਪਣੇ ਸਿਰ ਨੂੰ ਭੇਟਾ ਕੀਤਾ ਹੈ। ਕਹਿੰਦੇ ਗਿਆਰਾਂ ਵਾਰ ਉਹਨੇ ਆਪਣੇ ਸਿਰ ਨੂੰ ਵੱਢ ਕੇ ਸ਼ਿਵ ਜੀ ਦੇ ਪੈਰਾਂ ਦੇ ਵਿੱਚ ਸੁੱਟ ਦਿੱਤਾ ਹੈ, ਪ੍ਰੇਮ ਭੇਟਾ ਦੇ ਵਿੱਚ। ਪੈਸਾ ਨਹੀਂ, ਕੋਈ ਦੌਲਤ ਨਹੀਂ। ਕਹਿੰਦੇ ਰਾਵਣ ਕਿਹੜਾ ਗਰੀਬ ਸੀ? ਸੰਮਣ ਜੋ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਠ। ਪ੍ਰੇਮ ਦੀ ਖੇਡ ਦੇ ਵਿੱਚ, ਪ੍ਰੇਮ ਦੀ ਖੇਡ ਨੂੰ ਪੈਸੇ ਦੇ ਤਰਾਜੂ ਦੇ ਵਿੱਚ ਤੋਲਿਆ ਨਹੀਂ ਜਾ ਸਕਦਾ। ਇਹ ਗੱਲ ਨੂੰ ਪੱਕਾ ਕਰ ਲਓ। ਇੱਥੇ ਤੇ ਸਿਰ ਭੇਟਾ ਕਰਨਾ ਪਵੇਗਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਪ੍ਰੇਮ ਦੀ ਖੇਡ ਹੈ, ਪ੍ਰੇਮ ਦੀ ਖੇਡ ਹੈ। ਤੇ ਪ੍ਰੇਮ ਕਰਨ ਵਾਲਿਆਂ ਤੇ ਇਹ ਗੁਰੂ ਤਰੁੱਠਦਾ ਹੈ। ਪ੍ਰੇਮ ਕਰਨ ਵਾਲਿਆਂ ਦੇ ਘਰਾਂ ਦੇ ਵਿੱਚ ਹੀ ਗੁਰੂ ਦੀਆਂ ਬਖਸ਼ਿਸ਼ਾਂ ਵਰਤਦੀਆਂ ਨੇ। ਪ੍ਰੇਮ ਕਰਨ ਵਾਲਿਆਂ ਨੂੰ ਹੀ ਗੁਰੂ ਜਿਹੜਾ ਹੈ ਉਹ ਸੀਨੇ ਨਾਲ ਲਾਉਂਦਾ ਹੈ। ਪ੍ਰੇਮ ਤੋਂ ਸੱਖਣਿਆਂ ਦੀ ਕੋਈ ਥਾਂ ਨਹੀਂ, ਰਿਸ਼ਤਾ ਬਣਦਾ ਹੀ ਨਹੀਂ। ਪ੍ਰੇਮ ਤੋਂ ਸੱਖਣਿਆਂ ਦਾ ਰਿਸ਼ਤਾ ਬਣਦਾ ਹੀ ਨਹੀਂ। ਤੇ ਮੈਂ ਇਹ ਵੀ ਤੁਹਾਨੂੰ ਇੱਕ ਬੇਨਤੀ ਕਰ ਦੇਵਾਂ, ਇੱਥੇ ਪ੍ਰੇਮ ਵੀ ਕੋਈ ਇੱਕ ਤਰਫਾ ਨਹੀਂ। ਜੇ ਸਿੱਖ ਕਹਿੰਦਾ ਹੈ ਪਾਤਸ਼ਾਹ ਮੇਰੇ ਦਿਲ ਦੇ ਵਿੱਚ ਤੇਰੇ ਪ੍ਰਤੀ ਖਿੱਚ ਹੈ, ਤੇ ਗੁਰੂ ਵੀ ਕਹਿੰਦਾ ਹੈ ਸਿੱਖਾ ਮੇਰੇ ਦਿਲ ਦੇ ਵਿੱਚ ਵੀ ਤੇਰੇ ਪ੍ਰਤੀ ਖਿੱਚ ਹੈ। ਕੱਲੀ ਤੇਰੇ ਦਿਲ ਦੇ ਵਿੱਚ ਖਿੱਚ ਨਹੀਂ ਹੈ, ਮੇਰੇ ਵਿੱਚ ਵੀ ਤੇਰੇ ਪ੍ਰਤੀ ਖਿੱਚ ਹੈ। ਇਹਨੂੰ ਭਾਈ ਗੁਰਦਾਸ ਜੀ ਕਹਿੰਦੇ ਪ੍ਰੇਮ ਦੀ ਭਾਵਨਾ ਦੇ ਨਾਲ ਜਦੋਂ ਕੋਈ ਕਦਮ ਪੁੱਟਦਾ ਹੈ ਤੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਹ ਪ੍ਰੇਮ ਦੀ ਭਾਵਨਾ ਹੈ। ਤੂੰ ਭਾਵਨਾ ਦੇ ਨਾਲ ਚੱਲ, ਗੁਰੂ ਤੇਰੇ ਵੱਲ ਨੂੰ ਚੱਲੇਗਾ, ਕੱਲਾ ਤੂੰ ਨਹੀਂ ਚੱਲਦਾ ਪਿਆ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਕੋਈ ਲਾਲਸਾ ਨਹੀਂ ਰੱਖੀ। ਭਾਈ ਲਹਿਣੇ ਨੂੰ ਨਹੀਂ ਸੀ ਪਤਾ ਕਿ ਮੈਨੂੰ ਗੱਦੀ ਮਿਲਣੀ ਹੈ। ਉਹ ਤੇ ਆਇਆ ਬਾਬੇ ਨਾਨਕ ਦਾ ਹੁਕਮ ਮੰਨਣ ਵਾਸਤੇ, ਚਾਨਣ ਦੇ ਵਿੱਚ ਜੀਵਨ ਨੂੰ ਚਲਾਉਣ ਵਾਸਤੇ। ਬਾਬੇ ਨਾਨਕ ਦਾ ਪ੍ਰਕਾਸ਼ ਹੈ, ਬਾਬਾ ਨਾਨਕ ਪ੍ਰਕਾਸ਼ ਰੂਪ ਹੋ ਕੇ ਵਰਤ ਰਿਹਾ ਹੈ। ਮਨ ਦੇ ਵਿੱਚ ਆਇਆ ਮਨਾ ਹੁਣ ਤੱਕ ਧੱਕੇ ਖਾਦੇ ਨੇ, ਹੁਣ ਤੱਕ ਢੋਈ ਕਿਤੋਂ ਨਹੀਂ ਮਿਲੀ, ਹੁਣ ਤੱਕ ਅੰਧੇਰੇ ਦੇ ਵਿੱਚ ਹੀ ਜੀਵਨ ਗਵਾਚਦਾ ਰਿਹਾ ਹੈ, ਅੱਧੀ ਤੇ ਲੰਘ ਗਈ, ਅੱਧੀ ਰਹਿ ਗਈ ਹੈ। ਜਿਸ ਦਿਨ ਬਾਬੇ ਨਾਨਕ ਨੂੰ ਜਾ ਕੇ ਮਿਲੇ, ਸੰਗੀ ਸਾਥੀਆਂ ਨੇ ਕਿਹਾ ਜਾਣਾ ਨਹੀਂ ਹੁਣ ਸਾਡੇ ਨਾਲ? ਤੇ ਭਾਈ ਕਹਿਣ ਲੱਗੇ ਹੁਣ ਮੈਨੂੰ ਘਰ ਮਿਲ ਗਿਆ ਹੈ, ਹੁਣ ਮੈਨੂੰ ਦੀਵੇ ਦੀ ਲੋ ਮਿਲ ਗਈ ਹੈ, ਮੈਨੂੰ ਹੁਣ ਕਿਤੇ ਜਾਣ ਦੀ ਲੋੜ ਨਹੀਂ। ਭਾਈ ਲਹਿਣੇ ਨੇ ਪ੍ਰੇਮ ਕੀਤਾ, ਅਥਾਹ ਪ੍ਰੇਮ ਕੀਤਾ, ਇੰਨਾ ਪ੍ਰੇਮ ਕੀਤਾ ਕਿ ਅਖੀਰ ਤੇ ਆ ਕੇ ਭਾਈ ਲਹਿਣੇ ਨੇ ਬਾਬੇ ਨਾਨਕ ਨੂੰ ਕਹਿ ਦਿੱਤਾ, ਪਾਤਸ਼ਾਹ ਤੇਰੇ ਤੋਂ ਸਿਵਾਏ ਮੇਰਾ ਕੋਈ ਘਰ ਨਹੀਂ। ਜਿਨ੍ਹਾਂ ਦਾ ਘਰ ਸੀ ਉਹ ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਗਏ ਨੇ, ਮੇਰਾ ਤੇ ਤੇਰੇ ਤੋਂ ਸਿਵਾਏ ਘਰ ਹੀ ਕੋਈ ਨਹੀਂ, ਦੱਸ ਮੈਂ ਜਾਵਾਂ ਕਿੱਥੇ? ਤੇ ਬਾਬੇ ਨਾਨਕ ਨੇ ਵੀ ਫਿਰ ਬੋਲ ਕਹੇ ਸੀ, ਲਹਿਣਿਆ ਜੇ ਤੇਰਾ ਮੇਰੇ ਤੋਂ ਸਿਵਾਏ ਘਰ ਕੋਈ ਨਹੀਂ, ਮੇਰਾ ਤੇਰੇ ਤੋਂ ਸਿਵਾਏ ਘਰ ਕੋਈ ਨਹੀਂ, ਲੈ ਅੱਜ ਤੋਂ ਬਾਅਦ ਮੈਂ ਆਪਣਾ ਆਪ ਤੇਰੇ ਅੰਦਰ ਟਿਕਾ ਦਿੱਤਾ ਹੈ। ਤੇਰਾ ਮੇਰੇ ਵਿੱਚ ਵਾਸਾ ਹੈ, ਮੇਰਾ ਤੇਰੇ ਵਿੱਚ ਵਾਸਾ ਹੈ। ਗੁਰੂ ਦੇ ਅੰਦਰ ਸਿੱਖ ਵਰਤ ਰਿਹਾ ਹੈ, ਸਿੱਖ ਦੇ ਅੰਦਰ ਗੁਰੂ ਵਰਤ ਰਿਹਾ ਹੈ। ਸਿੱਖ ਦੇ ਅੰਦਰ ਗੁਰੂ ਵਰਤਦਾ ਹੈ, ਗੁਰੂ ਦੇ ਅੰਦਰ ਸਿੱਖ ਵਰਤਦਾ ਹੈ। ਗੁਰੂ ਮਹਾਰਾਜ ਦੀ ਬਖਸ਼ਿਸ਼ ਰਹਿਮਤ ਹੋਵੇ ਤੇ ਪ੍ਰੇਮ ਦੀ ਡੋਰੀਆਂ, ਪ੍ਰੇਮ ਦੀਆਂ ਤੰਦਾਂ ਪੈ ਜਾਂਦੀਆਂ ਨੇ, ਨਹੀਂ ਤੇ ਬਹੁਤੇ ਪ੍ਰੇਮ ਤੋਂ ਸੱਖਣੇ ਰਹਿ ਜਾਂਦੇ ਨੇ, ਲਾਲਸਾਵਾਂ ਰੱਖਣ ਵਾਲੇ ਸੱਖਣੇ ਰਹਿ ਜਾਂਦੇ ਨੇ। ਪ੍ਰੇਮ ਵਾਲੇ ਹੀ ਨੇਮ ਨਿਭਾ ਸਕਦੇ ਨੇ, ਪ੍ਰੇਮ ਤੋਂ ਬਿਨਾਂ ਨੇਮ ਨਿਭਦਾ ਨਹੀਂ।